ਉੱਥੇ ਜਾ ਕੇ ਪਹੁੰਚ ਕੇ ਮੌਕੇ ਉੱਤੇ ਤੇ ਬਹੁਤ ਜ਼ਿਆਦਾ ਭਾਰੀ ਪੁਲਿਸ ਫੋਰਸ ਉੱਥੇ ਤਾਇਨਾਤ ਸੀ ਤੇ ਅਸੀਂ ਸੂਬਾ ਸਰਹੰਦ ਬੁੱਚੜ ਥਾਣੇਦਾਰ ਮੁਰਦਾਬਾਦ ਦੇ ਜਿਹੜੇ ਨਾਅਰੇ ਆ ਲਾ ਦਿੱਤੇ। ਸਰਹੰਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੁੱਚੜ ਦਾ ਭੋਗ ਨਹੀਂ ਪੈਣ ਦਿਆਂਗੇ, ਨਹੀਂ ਪੈਣ ਦਿਆਂਗੇ, ਬੁੱਚੜ ਦਾ ਭੋਗ ਨਹੀਂ।
ਤੇ ਬਾਕੀ ਉਹ ਕੰਜਰਾਂ ਦੇ ਕੰਜਰ ਪ੍ਰਾਹੁਣੇ, ਬੁੱਚੜਾਂ ਦੇ ਬੁੱਚੜ ਪ੍ਰਾਹੁਣੇ, ਉਹ ਕੋ ਕੁੜਮ ਕੜਮ ਤੇ ਉਹਦੇ ਆਏ ਹੀ ਹੋਣਗੇ।
ਜਦੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਜਿੰਦਾਬਾਦ ਅਤੇ ਖਾਲਿਸਤਾਨ ਜਿੰਦਾਬਾਦ ਦੇ ਉੱਥੇ ਨਾਅਰੇ ਗੂੰਜੇ ਤੇ ਪੁਲਿਸ ਨੂੰ, ਪ੍ਰਸ਼ਾਸਨ ਨੂੰ ਉੱਥੇ ਹੱਥਾਂ ਪੈਰਾਂ ਦੀ ਪੈ ਗਈ। ਉਹ ਇੱਕ ਦੂਜੇ ਨੂੰ ਕਹਿੰਦੇ ਫਿਰਨ, "ਛੇਤੀ ਬਾਹਰ ਆ ਜਾਓ, ਓਏ ਛੇਤੀ ਬਾਹਰ ਆ ਜਾਓ, ਉਹ ਬਾਹਰ ਸਿੰਘ ਆ ਗਏ, ਸਿੰਘ ਆ ਗਏ।" ਉਹ ਇੱਕੋ ਦਮ ਉਹ ਪੁਲਿਸ ਜਿਹੜੀ ਫੋਰਸ ਆ ਸਾਡੇ ਵੱਲ ਭੱਜੀ ਆਈ।
ਇਹ ਅਸੀਂ ਪਤਾ ਜ਼ਰੂਰ ਕਰਾਂਗੇ ਵੀ ਕਿਹਨੇ ਅਰਦਾਸ ਕੀਤੀ ਹੈ ਤੇ ਕੀ ਕੀਤੀ ਆ। ਫਿਰ ਖਾਲਸਾ ਜਿਉਂਦਾ ਆ, ਖਾਲਸਾ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਕਿਤੇ ਰਾਹ ਖੇੜੇ ਦੇ ਵਿੱਚ ਮਿਲੂਗਾ।
ਬੱਚਿਆਂ ਦਾ ਭੋਗ ਪਾਉਂਦੇ ਤੁਸੀਂ ਬੁੱਚੜਾਂ ਦੇ, ਸ਼ਰਮ ਦੇ ਨਾਲ ਗ੍ਰੰਥੀ ਨਹੀਂ ਆਉਂਦੀ।
ਜਿਹੜਾ ਬਾਬਾ ਜੀ, ਜਿਹੜਾ ਗ੍ਰੰਥੀ ਸਾਨੂੰ ਪਤਾ ਲੱਗ ਗਿਆ ਨਾ, ਉਹਨੂੰ ਖਾਲਸਾ ਟੱਕਰੂਗਾ ਫਿਰ ਇੱਕ ਦਿਨ। ਖਾਲਸਾ ਜੇ ਇਹ ਕੁੱਤੇ ਦਾ ਹੱਡ ਨਹੀਂ ਨਾ ਬਖਸ਼ਿਆ ਤੇ ਬਖਸ਼ਿਆ ਵੀ ਨਹੀਂ ਖਾਲਸੇ ਕੋਲ ਜਾਣਾ, ਵੇਖ ਲਿਓ, ਧਿਆਨ ਰੱਖ ਲਿਓ।
ਇਤਿਹਾਸ ਹੀ ਸਿੱਖ ਕੌਮ ਦਾ ਅਜਿਹਾ, ਕਦੀ ਭੀੜਾਂ ਨਹੀਂ ਪੰਥ ਇਕੱਠੀਆਂ ਕਰਦਾ। ਬਿਲਕੁਲ। ਜਿੱਥੇ ਟੱਕਰ ਲੈਂਦਾ, ਉੱਥੇ ਭੀੜਾਂ ਹੁੰਦੀਆਂ। ਜਰਵਾਣੇ ਭੀੜਾਂ ਦੀ ਗਿਣਤੀ ਵਿੱਚ ਆਉਂਦੇ ਆ, ਭੀੜ ਗਿੱਦੜਾਂ ਦੀ ਹੁੰਦੀ ਆ। ਜੰਗਲ ਦੇ ਵਿੱਚ ਸ਼ੇਰ ਇਕੱਲੇ ਬੁੱਕਦੇ ਨੇ।
ਜੇ ਕੋਈ ਇੰਦਰਾ ਗਾਂਧੀ ਬਣ ਕੇ ਆਏਗੀ ਤੇ ਫਿਰ ਸੰਤ ਜਰਨੈਲ ਸਿੰਘ ਜੀ, ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ ਜਿਉਂਦੇ ਆ। ਜੇ ਕਿਸੇ ਨੇ ਜਨਰਲ ਵੈਦਿਆ ਬਣਨਾ ਆ ਤੇ ਫਿਰ ਭਾਈ ਸੁੱਖਾ ਜਿੰਦਾ ਵਰਗੇ ਜਿਹੜੇ ਸੂਰਮੇ ਆ, ਜੇ ਪੂਹਲਾ ਸੀ ਤੇ ਭਾਈ ਗੁੱਗੂ ਵਰਗੇ, ਜਿਹੜੇ ਭਾਈ ਨਵਤੇਜ ਸਿੰਘ, ਹਰਚੰਦ ਸਿੰਘ ਵਰਗੇ ਜਿਹੜੇ ਸੂਰਮੇ ਆ, ਉਹ ਨਿੱਤਰੇ ਆ। ਜਿਹੜੇ ਜੁਝਾਰੂ ਸਿੰਘਾਂ ਨੂੰ ਸ਼ਹੀਦ ਕੀਤਾ ਸੀ, ਇਹ ਅਰਦਾਸ ਉਹਨਾਂ ਸ਼ਹੀਦਾਂ ਸਿੰਘਾਂ ਦੀ ਯਾਦ ਵਿੱਚ ਹੋਣੀ ਚਾਹੀਦੀ ਹੈ, ਨਾ ਕਿ ਸੂਬਾ ਸਰਹੰਦ ਦੇ। ਖਾਲਸਾ ਪੰਥ ਜਿਉਂਦਾ ਆ ਤੇ ਖਾਲਸਾ ਪੰਥ ਜਾਗਦਾ ਆ। ਇਹਨਾਂ ਬੁੱਚੜਾਂ ਦਾ ਪੰਜਾਬ ਦੀ ਧਰਤੀ ਤੋਂ, ਗੁਰੂਆਂ, ਸੂਰਬੀਰਾਂ, ਸ਼ਹੀਦਾਂ ਦੀ ਧਰਤੀ ਤੋਂ ਇਸੇ ਤਰ੍ਹਾਂ ਜਿਹੜਾ ਵਿਰੋਧ ਆ, ਉਹ ਹੁੰਦਾ ਰਹੇਗਾ। ਤੇ ਇਹਨੇ ਸੂਬੇ ਸਰਹੰਦ ਬੁੱਚੜ ਅਫਸਰ ਨੇ ਵੀ ਬਾਬਾ ਚਰਨ ਸਿੰਘ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨੂੰ ਜੀਪਾਂ ਦੇ ਨਾਲ ਬੰਨ੍ਹ ਕੇ ਜਿਹੜਾ ਦੋ ਫਾੜ ਆ, ਉਹ ਕਰ ਦਿੱਤਾ ਸੀ। ਇਹ ਕਈਆਂ ਦੇ ਸਿਰਾਂ ਦੇ ਵਿੱਚ ਜਿਹੜੇ ਕੇਲੇ ਉਹ ਠੋਕ ਦਿੱਤੇ। ਇੱਕ ਸ਼ਹੀਦ ਸਿੰਘ ਦੀ ਸਿੰਘਣੀ ਪ੍ਰੈਗਨੈਂਟ ਸੀ, ਉਹ ਲੱਤ ਮਾਰ ਕੇ ਤੇ ਉਹ ਜਿਹੜਾ ਬੱਚਾ ਆ, ਉਹ ਵੀ ਡੇਗ ਦਿੱਤਾ। ਸੋ ਭਾਈ ਪਰਮਜੀਤ ਸਿੰਘ ਪੰਜਵੜ ਦੀ ਮਾਤਾ ਜੀ ਨੂੰ ਵੀ ਝਬਾਲ ਥਾਣੇ ਵਿੱਚ ਜਿਹੜਾ ਇਸੇ ਬੁੱਚੜ ਅਫਸਰ ਨੇ ਜਿਹੜਾ ਸ਼ਹੀਦ ਆ, ਉਹ ਕੀਤਾ ਸੀ।
ਇਹ ਭੁਲੇਖਾ ਸਰਕਾਰਾਂ ਕੱਢ ਦੇਣ ਤੇ ਜਿਹੜੇ ਬਾਕੀ ਰਹਿੰਦੀ ਬੁੱਚੜ ਸੈਨਾ, ਅਸੀਂ ਬੁੱਚੜ ਲਫ਼ਜ਼ ਵਰਤਾਂਗੇ, ਕਿਉਂਕਿ ਇਹਨਾਂ ਸਾਡੇ ਸਿੰਘ ਖੋਹ ਖੋਹ ਕੇ ਸ਼ਹੀਦ ਕੀਤੇ ਆ। ਮੈਂ ਇੱਕ ਗੱਲ ਕਹਿਣਾ ਕਿ ਹਥਿਆਰ ਰੱਖ ਕੇ ਸੰਤ ਜਰਨੈਲ ਸਿੰਘ ਵਾਲੀ ਫੀਲਿੰਗ ਨਾ ਲਓ, ਠੀਕ ਰਹੂਗਾ। ਜੇ ਤੁਸੀਂ ਇਹਨਾਂ ਦੁਸ਼ਟਾਂ ਦੇ ਭੋਗ ਨਹੀਂ ਰੋਕ ਸਕਦੇ, ਮੈਂ ਵੱਜ ਕੇ ਆਖਦਾ ਅੱਜ, ਸਪਸ਼ਟ ਹੈ ਇਸ ਗੱਲ ਤੋਂ, ਜੇ ਦਮ ਨਹੀਂ ਰੱਖਦੇ ਤੇ ਇਹੋ ਜਿਹੀਆਂ ਫਿਰ ਆਪਾਂ ਜਿਹੜੀਆਂ ਨਾ, ਆਹ ਜਿਹੜੀਆਂ ਆਪਾਂ ਫੀਲਿੰਗਾਂ ਵਿਖਾਉਣੀਆਂ, ਫੀਲਿੰਗਾਂ ਲੈਣੀਆਂ ਬੰਦ ਕਰ ਦਿਓ ਵੀਰੋ। ਪਰ ਇਹ ਸੁਨੇਹਾ ਹੈ ਤੁਹਾਨੂੰ, ਜ਼ਾਲਮੋ, ਮਤਾ ਖਿਆਲ ਕਰਿਓ, ਤੁਸੀਂ ਭਾਈ ਸੰਦੀਪ ਸਿੰਘ ਤੇ ਤਸ਼ੱਦਦ ਕੀਤਾ ਹੈ, ਪੰਥ ਤੁਹਾਨੂੰ ਵੀ ਜ਼ਰੂਰ ਟੱਕਰੇਗਾ, ਇਤਿਹਾਸ ਬਣਦਾ ਰਹੇਗਾ।
ਜਦੋਂ ਭਾਜੀ ਹੋਣਾਂ ਨੇ ਜਲੰਧਰ ਦੇ ਵਿੱਚ ਜਾ ਕੇ ਉਹ ਸਵਰਨ ਘੋਟਣੇ ਦਾ ਭੋਗ ਰੋਕਿਆ, ਦੋ ਹੀ ਸਿੰਘ ਸਨ, ਪਰ ਪੁਲਿਸ ਪ੍ਰਸ਼ਾਸਨ ਨੂੰ ਇੰਨੀ ਜ਼ਿਆਦਾ ਜਿਹੜੀ ਭਾਜੜ ਉਹ ਪੈ ਗਈ ਤੇ ਪੁਲਿਸ ਅਫਸਰ ਇਕੱਠੇ ਹੋ ਕੇ ਕਹਿਣ ਲੱਗੇ, ਕਹਿੰਦੇ ਤੁਹਾਨੂੰ ਪਤਾ ਨਹੀਂ ਕਿ ਸਾਡੇ ਬੋਸ ਦਾ ਭੋਗ ਆ? ਤੇ ਭਾਜੀ ਹੋਣਾਂ ਨੇ ਆਖਿਆ ਕਿ ਤੁਹਾਡੇ ਬੋਸ ਨੇ, ਤੁਹਾਡੇ ਬੁੱਚੜ ਨੇ ਸਾਡਾ ਪੋਪ ਮਾਰਿਆ।
ਹਾਂ, ਬਿਲਕੁਲ।
ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਜਥੇਦਾਰ ਭਾਈ ਗੁਰਦੇਵ ਸਿੰਘ ਜੀ ਕਾਉਂਕੇ। ਤੇ ਉਹ ਤੁਸੀਂ ਦੋ ਸਿੰਘ ਨਾ ਸਮਝਿਓ, 2.5 ਲੱਖ ਖਾਲਸਾ ਆ ਤੇ 2000 ਖਾਲਸਾ ਫੌਜ ਪਿੱਛੇ ਆ ਰਹੀ ਹੈ। ਹੁਣੇ ਵੇਖਿਓ ਤੁਹਾਡਾ ਬਣਦਾ ਕੀ। ਜਥੇਦਾਰ ਜੀ ਨੇ ਪਹਿਲਾਂ ਹੀ ਇੱਕ ਇਹੋ ਜਿਹਾ ਲਫੇੜਾ ਉਹਦਾ ਥੱਪੜ ਮਾਰਿਆ ਕਿ ਨਿਸ਼ਾਂਤ ਸ਼ਰਮਾ ਇਦਾਂ ਡਿੱਗਾ ਜਿਵੇਂ ਫੁੱਟਬਾਲ ਤੇ ਲੱਤ ਨਹੀਂ ਮਾਰੀ ਤੇ ਉਹ ਫੁੱਟਬਾਲ ਗਾਂਹ ਜਾਂਦਾ, ਉਹ ਨਿਸ਼ਾਂਤ ਸ਼ਰਮਾ ਇਦਾਂ ਜਥੇਦਾਰ ਜੀ ਦੇ ਪੈਰਾਂ ਦੇ ਵਿੱਚ ਜਿਹੜਾ ਹੈ ਉਹ ਡਿੱਗ ਪਿਆ ਸੀ।
ਸੋ ਨਿਹਾਲ।
ਸਤਿ ਸ੍ਰੀ ਅਕਾਲ। ਸੋ ਇਹ ਸਾਡਾ ਇਤਿਹਾਸ ਆ।
ਸਲੂਟ ਕਰਦੇ ਹਾਂ ਯੋਧਿਓ ਤੁਹਾਨੂੰ ਕਿ ਤੁਸੀਂ ਅੱਜ ਬਹੁਤ ਵੱਡਾ ਮਾਣ ਰੱਖਿਆ ਇਸ ਦੁਸ਼ਟ ਦੇ ਭੋਗ ਤੇ ਜਾ ਕੇ ਉਹਨੂੰ ਰੋਕਣ ਦਾ ਯਤਨ ਜਿਹੜਾ ਤੁਸੀਂ ਕੀਤਾ, ਇਹ ਇੱਕ ਵੱਡੀ ਇਤਿਹਾਸਕ ਘਟਨਾ ਵਜੋਂ ਯਾਦ ਰੱਖਿਆ ਜਾਊਗਾ। ਸਾਧ ਸੰਗਤ ਜੀ, ਜਿਵੇਂ ਕਿ ਤੁਸੀਂ ਤਕਰੀਬਨ ਸਾਰੇ ਸੋਸ਼ਲ ਮੀਡੀਆ ਦੇ ਉੱਤੇ ਵੇਖ ਹੀ ਰਹੇ ਹੋ ਕਿ ਸੂਬੇ ਸਰਹੰਦ ਨਾਂ ਦੇ ਉਸ ਦੁਸ਼ਟ ਦਾ ਅੱਜ ਭੋਗ ਪਾਉਣ ਦਾ ਯਤਨ ਕਰ ਰਹੇ ਸੀਗੇ ਕੁਝ ਪੁਲਿਸ ਅਫਸਰ ਹੀ ਰਲ ਕੇ, ਤੇ ਉੱਥੇ ਸਿੰਘ ਪਹੁੰਚੇ ਨੇ। ਹੈਣ ਵਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ। ਪੰਜ ਸੱਤ ਹੀ ਸਿੰਘ ਪਹੁੰਚੇ, ਪਰ ਇਹਨਾਂ ਨੇ ਆਪਣੀ ਹੋਂਦ ਦੱਸ ਦਿੱਤੀ ਵੀ ਅਸੀਂ ਸਿਰਫ ਕੈਮਰਿਆਂ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਗੱਲਾਂ ਕਰਨ ਵਾਲੇ ਨਹੀਂ, ਜੇ ਕਿਹਾ ਸੀ ਵਿਰੋਧ ਕਰਾਂਗੇ ਤੇ ਕਰਕੇ ਦੱਸਤਾ। ਬਹੁਤ ਸਾਰੇ ਲੋਕ ਨੇ ਜਿਹੜੇ ਫੇਸਬੁੱਕੀਏ ਭਲਵਾਨ ਬਣੇ ਨੇ, ਕੋਈ ਨਹੀਂ ਬੌੜਿਆ। ਪਰ ਅੱਜ ਭਾਈ ਰਣਜੀਤ ਸਿੰਘ ਦਮਦਮੀ, ਭਾਈ ਭੁਪਿੰਦਰ ਸਿੰਘ 6 ਜੂਨ, ਭਾਈ ਪਰਮਜੀਤ ਸਿੰਘ ਅਕਾਲੀ, ਨਾਲ ਕੁਝ ਹੋਰ ਸਿੰਘ ਸਨ ਜਿਨ੍ਹਾਂ ਦੇ ਬਾਰੇ ਭਾਈ ਰਣਜੀਤ ਸਿੰਘ ਦੱਸ ਦੇਣਗੇ। ਇਹਨਾਂ ਨੇ ਕਿਤੇ ਨਾ ਕਿਤੇ ਬੜੀ ਖੂਬਸੂਰਤ ਹਾਜ਼ਰੀ ਦਰਜ ਕਰਵਾਈ ਆ ਔਰ ਵਰਲਡ ਵਾਈਡ ਇਸ ਗੱਲ ਦਾ ਚਰਚਾ ਹੋਇਆ ਵੀ ਜੇ ਸਿੰਘਾਂ ਨੇ ਕਿਹਾ ਸੀਗਾ ਤੇ ਵਿਰੋਧ ਕੀਤਾ। ਇਹ ਉਹ ਪੁਲਿਸ ਅਫਸਰ ਨੇ, ਜਾਂ ਅੱਜ ਕੋਈ ਇਹ ਨਾ ਕਹੇ ਵੀ ਮਰ ਗਏ ਬੰਦੇ ਦੇ ਗੁਨਾਹ ਨਹੀਂ ਵੇਖੀਦੇ ਜਾਂ ਕੋਈ ਗੱਲ ਨਹੀਂ ਕਰੀਦੀ। ਇਹ ਉਹ ਪੁਲਿਸ ਅਫਸਰ ਨੇ ਜਿਹੜੇ ਸ਼ਹੀਦ ਸਿੰਘਾਂ ਦੇ ਨਾ ਭੋਗ ਪੈਣ ਦਿੰਦੇ ਸਨ, ਈਵਨ ਕਿ ਲੰਗਰ ਪ੍ਰਸ਼ਾਦੇ ਦੇ ਵਿੱਚ ਵੀ ਰੇਤ ਮਿਕਸ ਕਰਦੇ ਰਹੇ ਨੇ। ਇਹ ਗੱਲਾਂ ਸੁਣੀਆਂ ਸੁਣਾਈਆਂ ਨਹੀਂ, ਦਾਸ ਇਹਨਾਂ ਘਟਨਾਵਾਂ ਦਾ ਚਸ਼ਮਦੀਦ ਗਵਾਹ ਆ। ਬਹੁਤ ਸਾਰੇ ਲੋਕਾਂ ਨੂੰ ਚੰਗੀ ਤਰ੍ਹਾਂ ਪਤਾ ਇਸ ਗੱਲ ਦਾ। ਤੇ ਜੇ ਅੱਜ ਸਾਡੇ ਸਿੰਘਾਂ ਨੇ ਵਿਰੋਧ ਕੀਤਾ ਤੇ ਸਮਝ ਲਓ ਕਿ fortune turns like a wheel, ਕਿ ਕਿਸਮਤ ਪਹੀਆ ਘੁੰਮਦਾ ਜੇ, ਉਹ ਕਦੀ ਉੱਪਰ ਸੀ ਤੇ ਥੱਲੇ ਆਉਣਾ, ਥੱਲੇ ਸੀ ਤੇ ਉੱਪਰ ਜਾਣਾ। ਹੁਣ ਵਾਰੀ ਸਿੰਘਾਂ ਦੀ ਆ ਗਈ ਆ ਇਹਨਾਂ ਦਾ ਵਿਰੋਧ ਕਰਨ ਦੀ। ਇਹਨਾਂ ਦੇ ਵਿੱਚ ਭਾਈ ਬਲਵੰਤ ਸਿੰਘ ਗੋਪਾਲਾ ਵੀ ਨਾਲ ਨੇ, ਜਿਨ੍ਹਾਂ ਨੇ ਸਵਰਨੇ ਘੋਟਣੇ ਦਾ ਭੋਗ ਵੀ ਜਿਹੜਾ ਵਿਰੋਧ ਕੀਤਾ ਸੀਗਾ ਭਾਈ ਮਨਾਵਾ ਜੀ ਤੇ ਭਾਈ ਗੋਪਾਲਾ ਜੀ ਨੇ। ਤੇ ਚਲੋ ਗੱਲ ਕਰਦੇ ਆ ਭਾਈ ਰਣਜੀਤ ਸਿੰਘ ਜੀ, ਕਿਵੇਂ, ਕਿਉਂਕਿ ਮੈਂ ਤੇ ਸਮਝਦਾ ਸੀ ਵੀ ਵੱਡੀ ਗਿਣਤੀ 'ਚ ਤੁਸੀਂ ਪਹੁੰਚੋਗੇ, ਵੀ ਜਾਂ ਸਮਾਂ ਘੱਟ ਸੀ ਜਾਂ ਸੰਗਤਾਂ ਨੂੰ ਵੱਧ ਤੁਸੀਂ ਦੱਸ ਨਹੀਂ ਸਕੇ ਸਿੰਘਾਂ ਨੂੰ ਜਾਂ ਪਹੁੰਚ ਨਹੀਂ ਸਕੇ, ਕੀ ਕਾਰਨ ਹੋਇਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕਈ ਦਿਨਾਂ ਤੋਂ ਪਤਾ ਕਰ ਰਹੇ ਸੀ ਕਿ ਇਸ ਬੁੱਚੜ ਥਾਣੇਦਾਰ ਸੂਬਾ ਸਰਹੰਦ ਦਾ ਜਿਹੜਾ ਭੋਗ ਆ, ਕਿ ਉਹ ਕਿੱਥੇ ਪੈਣਾ ਆ, ਕਿ ਪੁਲਿਸ ਇਹ ਕੰਮ ਕਰਦੀ ਹੈ ਪਰਿਵਾਰ ਜਾਂ ਨਹੀਂ ਕਰਦਾ, ਕਿਉਂਕਿ ਵਿਰੋਧ ਉਹਦਾ ਭਾਰੀ ਪੱਧਰ ਉੱਤੇ ਜਿਹੜਾ ਆ ਉਹ ਹੋ ਰਿਹਾ ਸੀ। ਪਰ ਸਾਨੂੰ ਅੱਜ ਸਵੇਰੇ ਹੀ ਪਤਾ ਲੱਗਾ, ਜਦੋਂ ਜਥੇਦਾਰ ਭਾਈ ਬਲਵੰਤ ਸਿੰਘ ਗੋਪਾਲਾ ਦਾ ਫੋਨ ਆਇਆ ਕਿ ਵੱਲੇ ਦੇ ਸੰਧੂ ਫਾਰਮ ਦੇ ਲਾਗੇ ਕੁਝ ਪੁਲਿਸ ਅਫਸਰ ਤੇ ਪਰਿਵਾਰ ਚੋਰੀ ਛੁਪੇ ਉਹਦਾ ਭੋਗ ਪਾਉਣ ਦਾ ਜਿਹੜੀ ਕੋਸ਼ਿਸ਼ ਆ ਉਹ ਕਰ ਰਹੇ ਆ। ਮੈਂ ਉਸ ਸਮੇਂ ਹੁਸ਼ਿਆਰਪੁਰ ਸੀ ਤੇ ਭਾਈ ਬਲਵੰਤ ਸਿੰਘ ਗੋਪਾਲਾ ਉਸ ਸਮੇਂ ਹਰਿਆਣਾ ਦੇ ਵਿੱਚ ਸੀ, ਭਾਈ ਭੁਪਿੰਦਰ ਸਿੰਘ ਅੰਮ੍ਰਿਤਸਰ ਦੇ ਵਿੱਚ ਸੀ ਤੇ ਜਲੰਧਰ ਚੱਲੇ ਸੀ। ਮੈਂ ਤੁਰੰਤ ਹੀ ਹੁਸ਼ਿਆਰਪੁਰੋਂ ਤੁਰ ਪਿਆ, 140 ਦੀ ਸਪੀਡ ਤੇ ਜਿਹੜੀ ਗੱਡੀ ਆ ਉਹ ਲੈ ਕੇ ਆਇਆ। ਭਾਈ ਬਲਵੰਤ ਸਿੰਘ ਗੋਪਾਲਾ ਉੱਥੋਂ ਗੱਡੀ ਕਰਕੇ ਹਰਿਆਣੇ ਤੋਂ ਅੰਮ੍ਰਿਤਸਰ ਪਹੁੰਚ ਗਏ। ਭੁਪਿੰਦਰ ਸਿੰਘ ਹੁਣੇ ਇੱਥੇ ਗੋਲਡਨ ਗੇਟ ਤੇ। ਅਸੀਂ 11, 11:30 ਵਜੇ ਉੱਥੇ ਜਾ ਕੇ ਪਹੁੰਚ ਕੇ ਮੌਕੇ ਉੱਤੇ ਤੇ ਬਹੁਤ ਜ਼ਿਆਦਾ ਭਾਰੀ ਪੁਲਿਸ ਫੋਰਸ ਉੱਥੇ ਤਾਇਨਾਤ ਸੀ ਤੇ ਅਸੀਂ ਸੂਬਾ ਸਰਹੰਦ ਬੁੱਚੜ ਥਾਣੇਦਾਰ ਮੁਰਦਾਬਾਦ ਦੇ ਜਿਹੜੇ ਨਾਅਰੇ ਆ ਉਹ ਲਾ ਦਿੱਤੇ। ਜਦੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਜਿੰਦਾਬਾਦ ਅਤੇ ਖਾਲਿਸਤਾਨ ਜਿੰਦਾਬਾਦ ਦੇ ਉੱਥੇ ਨਾਅਰੇ ਗੂੰਜੇ ਤੇ ਪੁਲਿਸ ਨੂੰ, ਪ੍ਰਸ਼ਾਸਨ ਨੂੰ ਉੱਥੇ ਹੱਥਾਂ ਪੈਰਾਂ ਦੀ ਪੈ ਗਈ। ਉਹ ਇੱਕ ਦੂਜੇ ਨੂੰ ਕਹਿੰਦੇ ਫਿਰਨ, "ਛੇਤੀ ਬਾਹਰ ਆ ਜਾਓ, ਓਏ ਛੇਤੀ ਬਾਹਰ ਆ ਜਾਓ, ਉਹ ਬਾਹਰ ਸਿੰਘ ਆ ਗਏ, ਸਿੰਘ ਆ ਗਏ।" ਉਹ ਇੱਕੋ ਦਮ ਉਹ ਪੁਲਿਸ ਜਿਹੜੀ ਫੋਰਸ ਆ ਸਾਡੇ ਵੱਲ ਭੱਜੀ ਆਈ ਤੇ ਅਸੀਂ ਬੁੱਚੜ ਥਾਣੇਦਾਰ ਦੇ ਵਿਰੋਧ ਵਿੱਚ ਨਾਅਰੇ ਲਗਾਉਂਦੇ ਹੋਏ, ਅਸੀਂ ਪੰਜੇ ਸਿੰਘ ਸੀ, ਨਾਲ ਦਾਸ ਸੀ, ਨਾਲ ਭਾਈ ਭੁਪਿੰਦਰ ਸਿੰਘ 6 ਜੂਨ, ਭਾਈ ਪਰਮਜੀਤ ਸਿੰਘ ਅਕਾਲੀ, ਭਾਈ ਰਾਜਵੀਰ ਸਿੰਘ ਅਕਾਲੀ ਅਤੇ ਭਾਈ ਹਰਜੋਤ ਸਿੰਘ ਖਾਲਸਾ। ਪੁਲਿਸ ਫੋਰਸ ਕਾਫੀ ਵੱਡੀ ਗਿਣਤੀ 'ਚ ਸੀ। ਉਹਨਾਂ ਨੇ ਸਾਨੂੰ ਰੋਕਣ ਦਾ ਜਿਹੜਾ ਕਾਫੀ ਯਤਨ ਆ ਕੀਤਾ, ਪਰ ਅਸੀਂ ਧੱਕਾ ਮਾਰ ਕੇ ਹਰ ਵਾਰੀ ਅੱਗੇ ਜਿਹੜਾ ਆ ਉਹ ਲੰਘ ਜਾਂਦੇ ਰਹੇ ਆ।
ਕਾਫੀ ਨੇੜੇ ਚਲੇ ਗਏ ਸੀ ਤੁਸੀਂ।
ਕਾਫੀ ਤਕਰਾਰ ਵੀ ਹੋਇਆ ਉਹਨਾਂ ਦੇ ਨਾਲ, ਧੱਕਾ ਮੁੱਕੀ ਵੀ ਹੋਈ। ਅਸੀਂ ਘਰ ਤੱਕ ਜਿਹੜੀ ਅੰਦਰ ਵੜਨ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ। ਅਸੀਂ ਚਾਹੁੰਦੇ ਸੀ ਕਿ ਜਿੱਥੇ ਇਹ ਕੋਈ ਸ੍ਰੀ ਅਖੰਡ ਪਾਠ ਸਾਹਿਬ ਕਰਨਾ ਚਾਹ ਰਹੇ ਆ ਜਾਂ ਸੁਖਮਨੀ ਸਾਹਿਬ ਦਾ ਪਾਠ ਕਰਨਾ ਚਾਹ ਰਹੇ ਆ, ਅਸੀਂ ਉੱਥੇ ਮੌਕੇ ਉੱਤੇ ਪਹੁੰਚ ਕੇ ਖੁਦ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਤਾਬਿਆ ਬੈਠ ਕੇ ਪਾਠ ਕਰੀਏ ਤੇ ਸ਼ਹੀਦਾਂ ਦੀ ਯਾਦ ਦੇ ਵਿੱਚ ਅਸੀਂ ਅਰਦਾਸ ਕਰੀਏ। ਵਾਹ। ਜਿਹੜੇ ਸੂਬਾ ਸਰਹੰਦ ਨੇ ਜਿਹੜੇ ਸਿੰਘਾਂ ਨੂੰ, ਜਿਹੜੇ ਜੁਝਾਰੂ ਸਿੰਘਾਂ ਨੂੰ ਸ਼ਹੀਦ ਕੀਤਾ ਸੀ, ਇਹ ਅਰਦਾਸ ਉਹਨਾਂ ਸ਼ਹੀਦਾਂ ਸਿੰਘਾਂ ਦੀ ਯਾਦ ਵਿੱਚ ਹੋਣੀ ਚਾਹੀਦੀ ਹੈ, ਨਾ ਕਿ ਸੂਬਾ ਸਰਹੰਦ ਦੇ। ਇਹ ਅਰਦਾਸ ਹੋਣੀ ਸੀ ਬਾਬਾ ਚਰਨ ਸਿੰਘ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਦੀ ਯਾਦ ਦੇ ਵਿੱਚ ਅਸੀਂ ਕਰਨੀ ਸੀ। ਸੂਬਾ ਸਰਹੰਦ ਦੀ ਅਸੀਂ ਜਿਹੜੀ ਅਰਦਾਸ ਆ ਉੱਥੇ ਹੋਣ ਨਹੀਂ ਦਿੱਤੀ। ਉੱਥੇ ਤਾਂ ਪੂਰਾ ਜਿਹੜਾ ਖਲਲ ਆ ਉਹ ਇੱਕ ਵਾਰੀ ਜਿਹੜਾ ਆ ਉਹ ਪੈ ਗਿਆ ਹੋਇਆ ਸੀ। ਪਰ ਬਾਅਦ ਵਿੱਚ ਪੁਲਿਸ ਫੋਰਸਾਂ ਨੇ ਸਾਨੂੰ ਸਿੰਘਾਂ ਨੂੰ ਗ੍ਰਿਫਤਾਰ ਕਰਕੇ ਤੇ ਮਕਬੂਲਪੁਰੇ ਥਾਣੇ ਦੇ ਵਿੱਚ ਜਿਹੜਾ ਆ ਉਹ ਲੈ ਗਏ। ਪਰ ਅਸੀਂ ਇੱਕ ਵਾਰੀ ਇਹਨਾਂ ਬੁੱਚੜਾਂ ਨੂੰ, ਇਸ ਪ੍ਰਸ਼ਾਸਨ ਨੂੰ, ਇਸ ਸਰਕਾਰ ਨੂੰ, ਇਸ ਹਕੂਮਤ ਨੂੰ ਦੱਸ ਦਿੱਤਾ ਆ ਕਿ ਖਾਲਸਾ ਪੰਥ ਜਿਉਂਦਾ ਆ ਤੇ ਖਾਲਸਾ ਪੰਥ ਜਾਗਦਾ ਆ। ਇਹਨਾਂ ਬੁੱਚੜਾਂ ਦਾ ਪੰਜਾਬ ਦੀ ਧਰਤੀ ਤੋਂ, ਗੁਰੂਆਂ, ਸੂਰਬੀਰਾਂ, ਸ਼ਹੀਦਾਂ ਦੀ ਧਰਤੀ ਤੋਂ ਇਸੇ ਤਰ੍ਹਾਂ ਜਿਹੜਾ ਵਿਰੋਧ ਆ ਉਹ ਹੁੰਦਾ ਰਹੇਗਾ। ਸੋ ਇਹਨਾਂ ਬੁੱਚੜਾਂ ਨੂੰ ਕਦੇ ਵੀ ਇਤਿਹਾਸ ਵਿੱਚ ਖਾਲਸਾ ਪੰਥ ਜਿਹੜਾ ਮਾਫ ਆ ਉਹ ਨਹੀਂ ਕਰੇਗਾ। ਇਹ ਜਿਹੜਾ ਬੁੱਚੜ ਸੀ, ਇਹ ਅਬਦਾਲੀ ਨਾਲੋਂ, ਮੱਸੇ ਰੰਗੜ ਦੇ ਨਾਲੋਂ, ਜਨਰਲ ਡਾਇਰ ਦੇ ਨਾਲੋਂ, ਮੀਰ ਮੰਨੂ ਦੇ ਨਾਲੋਂ, ਫਰੁਖਸੀਅਰ ਦੇ ਨਾਲੋਂ ਘੱਟ ਨਹੀਂ ਸੀ। ਜਿਵੇਂ ਉਸ ਸਮੇਂ ਪੁਰਾਤਨ ਸਿੰਘਾਂ ਨੂੰ ਸ਼ਹੀਦ ਕੀਤਾ ਜਾਂਦਾ ਰਿਹਾ ਸੀ, ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਚੀਰ ਕੇ ਦੋ ਫਾੜ ਕਰ ਦਿੱਤਾ, ਤੇ ਇਹਨੇ ਸੂਬੇ ਸਰਹੰਦ ਬੁੱਚੜ ਅਫਸਰ ਨੇ ਵੀ ਬਾਬਾ ਚਰਨ ਸਿੰਘ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨੂੰ ਜੀਭਾਂ ਦੇ ਨਾਲ ਬੰਨ੍ਹ ਕੇ ਜਿਹੜਾ ਦੋ ਫਾੜ ਆ ਉਹ ਕਰ ਦਿੱਤਾ ਸੀ। ਇਹ ਕਈਆਂ ਦੇ ਸਿਰਾਂ ਦੇ ਵਿੱਚ ਜਿਹੜੇ ਕੇਲੇ ਉਹ ਠੋਕ ਦਿੱਤੇ। ਇੱਕ ਸ਼ਹੀਦ ਸਿੰਘ ਦੀ ਸਿੰਘਣੀ ਪ੍ਰੈਗਨੈਂਟ ਸੀ, ਉਹ ਲੱਤ ਮਾਰ ਕੇ ਤੇ ਉਹ ਜਿਹੜਾ ਬੱਚਾ ਆ ਉਹ ਵੀ ਡੇਗ ਦਿੱਤਾ।
ਸੋ ਭਾਈ ਪਰਮਜੀਤ ਸਿੰਘ ਪੰਜਵੜ ਦੀ ਮਾਤਾ ਜੀ ਨੂੰ ਵੀ ਝਬਾਲ ਥਾਣੇ ਵਿੱਚ ਜਿਹੜਾ ਇਸੇ ਬੁੱਚੜ ਅਫਸਰ ਨੇ ਜਿਹੜਾ ਸ਼ਹੀਦ ਆ ਉਹ ਕੀਤਾ ਸੀ।
ਬਿਲਕੁਲ।
ਜਦੋਂ ਅਸੀਂ ਤਰਨਤਾਰਨ ਇਲਾਕੇ ਵਿੱਚ ਵਿਚਰਦੇ ਆ ਨਾ, ਤੇ ਸੱਚਮੁੱਚ ਪਤਾ ਲੱਗਦਾ ਆ ਕਿ ਇਹ ਉਹੀ ਸੂਬਾ ਸਰਹੰਦ ਦੁਬਾਰਾ ਆਇਆ ਸੀ ਜਿਹਨੇ ਸਾਹਿਬਜ਼ਾਦਿਆਂ ਨੂੰ ਜਿਹੜਾ ਸ਼ਹੀਦ ਆ ਉਹ ਕੀਤਾ ਸੀ। ਸੋ ਇਹਦਾ ਬੁੱਚੜ ਦਾ ਭੋਗ ਰੋਕਣਾ ਅਤਿਅੰਤ ਜ਼ਰੂਰੀ ਸੀ।
ਬਹੁਤ ਵਧੀਆ ਜੀ, ਇੱਕ ਗੱਲ ਤੇ ਬੜੀ ਕਲੀਅਰ ਹੋ ਗਈ ਕਿ ਅੱਜ ਇੱਕ ਵਾਰੀ ਫੇਰ ਇਹਨਾਂ ਸਿੰਘਾਂ ਨੇ ਭਾਈ ਗੋਤਾ ਸਿੰਘ ਤੇ ਭਾਈ ਗਰਜਾ ਸਿੰਘ ਦਾ ਇਤਿਹਾਸ ਜਿਹੜਾ ਵਾ ਉਹ ਦੁਹਰਾ ਦਿੱਤਾ। ਬੇਸ਼ੱਕ ਗਿਣਤੀ ਥੋੜ੍ਹੀ ਸੀ, ਪਰ ਦੱਸ ਦਿੱਤਾ ਕਿ ਬੁੱਚੜ ਬੁੱਚੜ ਹੀ ਨੇ, ਬੁੱਚੜਾਂ ਦਾ ਵਿਰੋਧ ਸਿੰਘ ਕਰਦੇ ਰਹਿਣਗੇ, ਗਿਣਤੀ ਜਿਹੜੀ ਆ ਉਹ ਮਾਇਨੇ ਨਹੀਂ ਰੱਖਦੀ। ਮੈਂ ਤੇ ਬਹੁਤ ਵਾਰੀ ਆਪਣੀਆਂ ਵੀਡੀਓ 'ਚ ਕਹਿੰਦਾ ਹੁੰਦਾ ਕਿ ਕੁਆਂਟਿਟੀ ਨਾਲੋਂ ਕੁਆਲਿਟੀ ਮਾਇਨੇ ਰੱਖਦੀ ਆ। ਤੇ ਟਾਹਲੀ ਟਾਹਲੀ ਜਿੱਡੀਆਂ ਗੱਲਾਂ ਕਰਨ ਵਾਲੇ ਲੋਕ ਜਿਹੜੇ ਆ, ਉਹ ਕੈਮਰਿਆਂ ਤੇ ਬਹਿ ਕੇ, ਸਟੂਡੀਓ 'ਚ ਬਹਿ ਕੇ ਗੱਲਾਂ ਬੜੀਆਂ ਕਰਦੇ ਨੇ, ਪਰ ਇੱਥੇ ਜਿਨ੍ਹਾਂ ਨੂੰ ਕਈਆਂ ਨੂੰ ਕਾਲ ਵੀ ਕੀਤੀ, ਉਹ ਉੱਥੇ ਨਹੀਂ ਪਹੁੰਚ ਸਕੇ। ਪਰ ਚਲੋ ਕੋਈ ਗੱਲ ਨਹੀਂ, ਜ਼ਿੰਦਗੀ 'ਚ ਬੜੇ ਮੌਕੇ ਆਉਣੇ ਆ, ਬੜੇ ਬੁੱਚੜ ਅਜੇ ਨਰਕਾਂ ਦੇ ਰਾਹ ਨੂੰ ਪੈਣੇ ਆ, ਗਾਂਹ ਕਿਤੇ ਵੇਖਾਂਗੇ ਕਿਹੜਾ ਕਿਹੜਾ ਹਾਜ਼ਰੀ ਲਵਾਉਂਦਾ ਤੇ ਕਿਵੇਂ ਕਰਦਾ। ਭਾਈ 6 ਜੂਨ, ਭਾਈ ਭੁਪਿੰਦਰ ਸਿੰਘ 6 ਜੂਨ ਵੀ ਉੱਥੇ ਸੀਗੇ ਔਰ ਬੜਾ ਵਧੀਆ ਇਹਨਾਂ ਨੇ ਤੇ ਪੂਰਾ ਉੱਥੇ ਇਹ ਚੈਲੰਜ ਹੀ ਕਰਤਾ ਵੀ ਅਸੀਂ ਵੇਖਾਂਗੇ ਵੀ ਇੱਥੇ ਗ੍ਰੰਥੀ, ਅਸੀਂ ਚਾਹੁੰਦੇ ਸੀ ਵੀ ਜੇ ਸਿੰਘ ਜ਼ਿਆਦਾ ਹੁੰਦੇ ਤੇ ਮਹਾਰਾਜ ਦੇ ਜਿੱਥੇ ਕਿਤੇ ਚੱਲ ਰਿਹਾ ਸੀ ਸਮਾਗਮ, ਜੇ ਉੱਥੋਂ ਤੱਕ ਪਹੁੰਚ ਜਾਂਦੇ ਤੇ ਉੱਥੇ ਜਿਹੜੇ ਗ੍ਰੰਥੀ ਸਿੰਘ, ਪਾਠੀ ਸਿੰਘ, ਅਰਦਾਸੀਏ ਕੌਣ ਨੇ, ਉਹ ਵੀ ਵਿੱਚ ਕੈਮਰੇ 'ਚ ਕੈਦ ਹੋ ਜਾਂਦੇ ਤੇ ਗੱਲ ਜਿਹੜੀ ਉਹ ਬੜੀ ਵਧੀਆ ਹੋ ਜਾਂਦੀ। ਪਰ ਚਲੋ ਤੁਸੀਂ ਉੱਥੇ ਚੈਲੰਜ ਕੀਤਾ, ਅਸੀਂ ਸਾਰਿਆਂ ਵੀਡੀਓ ਵੇਖੀ ਆ ਤੇ ਬਹੁਤ ਮਤਲਬ ਦਲੇਰਾਨਾ ਕੰਮ ਸੀ ਵੀ ਏਡੇ ਵੱਡੇ ਪੁਲਿਸ ਅਫਸਰਾਂ ਦੇ ਸਾਹਮਣੇ ਕਾਫੀ ਮੈਂ ਉਹਨਾਂ ਦੀਆਂ ਧੜਕਣਾਂ ਤੇਜ਼ ਵੇਖੀਆਂ, ਕਿਉਂਕਿ ਵੱਡੀ ਗਿਣਤੀ 'ਚ ਬਾਹਰ ਵੱਡੀਆਂ ਬੱਸਾਂ ਖੜ੍ਹੀਆਂ ਸੀ। ਅਸੀਂ ਵੇਖ ਕੇ ਆਏ ਹਾਂ, ਤੁਹਾਡੇ ਤੋਂ ਕੁਝ ਸਮਾਂ ਬਾਅਦ ਅਸੀਂ ਵੀ ਪਹੁੰਚੇ ਹਾਂ ਉੱਥੇ ਤੇ ਸਿਵਲ ਦੇ ਵਿੱਚ ਸਾਰੀ ਪੁਲਿਸ ਹੀ ਸੀ ਉੱਥੇ। ਤੇ ਬਾਕੀ ਉਹ ਕੰਜਰਾਂ ਦੇ ਕੰਜਰ ਪ੍ਰਾਹੁਣੇ, ਬੁੱਚੜਾਂ ਦੇ ਬੁੱਚੜ ਪ੍ਰਾਹੁਣੇ, ਉਹ ਅੱਗੋਂ ਕੁੜਮ ਕੜਮ ਤੇ ਉਹਦੇ ਆਏ ਹੀ ਹੋਣਗੇ।
ਬਾਬਾ ਜੀ, ਜਿਹੜੇ ਮੰਨ ਲਓ ਵੀ ਉਹਦੇ ਰਿਸ਼ਤੇਦਾਰ, ਉਹਨਾਂ ਦੀ ਗਿਣਤੀ ਤੇ ਬਹੁਤ ਘੱਟ ਸੀਗੀ।
ਠੀਕ ਆ।
ਪੁਲਿਸ ਵਾਲੇ ਜਿਹੜੇ ਸਿਵਲ, ਉਹ ਬੜੇ ਪਹੁੰਚੇ ਸੀਗੇ। ਤੇ ਜਿਹੜੇ ਪੁਲਿਸ ਵਾਲਿਆਂ ਨੇ ਬਿਆਨ ਦਿੱਤਾ, ਜਿਹੜੇ ਰਿਟਾਇਰਡ ਪੁਲਿਸ ਅਫਸਰਾਂ ਨੇ ਇੱਕ ਸੰਸਥਾ ਬਣਾਈ ਵੀ ਅਸੀਂ ਨਹੀਂ ਜਾਵਾਂਗੇ, ਹਾਂ, ਉਹ ਸਾਰੇ ਉੱਥੇ ਪਹੁੰਚੇ ਸੀਗੇ। ਅੱਛਾ। ਇੱਕ ਸਾਨੂੰ ਪਤਾ ਲੱਗਾ ਵਾ ਕਿ ਉਹਨਾਂ ਦੇ ਵਿੱਚੋਂ ਕੋਈ ਸ਼ਮਸ਼ੇਰ ਕਰਕੇ ਪੁਲਿਸ ਵਾਲਾ ਸੀਗਾ, ਜਿਹੜਾ ਪੁਲਿਸ ਵੈਲਫੇਅਰ ਵਾਲੇ ਆ ਨਾ, ਹਾਂ। ਪਹਿਲਾਂ ਉਹਨਾਂ ਨੇ ਬਿਆਨ ਦਿੱਤਾ ਵੀ ਅਸੀਂ ਸ਼ਿਰਕਤ ਨਹੀਂ ਕਰਾਂਗੇ ਤੇ ਉਹ ਸਾਰੇ ਹੀ ਉੱਥੇ ਪਹੁੰਚੇ ਸੀਗੇ। ਸਿਵਲ ਵਰਦੀਆਂ ਦੇ ਵਿੱਚ ਪਹੁੰਚੇ ਸੀਗੇ ਵੀ ਮਤਲਬ ਵਰਦੀ ਲਾਹੁਣ ਤੋਂ ਬਾਅਦ ਵੀ ਇਹਨਾਂ ਦੇ ਖੂਨ 'ਚ ਜਿਹੜੀ ਜ਼ਾਲਿਮਾਨਾ ਚੀਜ਼ ਹੈ ਨਾ, ਖੂਨ 'ਚ ਰਚ ਚੁੱਕੀ, ਉਹ ਕਮੀਨਤਾ ਜਿਹੜੀ ਇਹਨਾਂ ਦੇ ਖੂਨ 'ਚ ਰਚ ਚੁੱਕੀ ਆ, ਉਹ ਵਰਦੀ ਲਾਹੁਣ ਤੋਂ ਬਾਅਦ ਵੀ ਇਹਨਾਂ ਦੇ ਅੰਦਰ ਹੁੰਦੀ ਆ।
ਮਾਨਸਿਕਤਾ ਬਦਲਦੀ ਨਹੀਂ ਇਹਨਾਂ ਦੀ।
ਵੇਖੋ, ਇਹਨਾਂ ਦੀ ਕੋਰਟ ਨੇ ਉਹਨੂੰ ਸਜ਼ਾ ਕੇ ਦਿੱਤੀ।
ਬਿਲਕੁਲ ਠੀਕ।
ਇਹਨਾਂ ਦੀ ਕੋਰਟ ਨੇ ਕਿਹਾ ਵੀ ਤੂੰ ਬੰਦੇ ਬੱਚੇ ਨਜਾਇਜ਼ ਮਾਰੇ ਆ, ਬੰਦੇ ਨਜਾਇਜ਼ ਮਾਰੇ ਆ, ਉਹਨੂੰ ਸਜ਼ਾ ਦਿੱਤੀ। ਇਹੋ ਪੁਲਿਸ ਆਪਦੀ ਕੋਰਟ ਨੂੰ ਨਾ ਮੰਨਦੀ ਹੋਈ ਉਹਦੇ ਭੋਗ ਤੇ ਪਹੁੰਚੀ।
ਬਿਲਕੁਲ ਠੀਕ।
ਚਲੋ, ਇੰਨੀ ਮਹਾਰਾਜ ਦੀ ਕਿਰਪਾ ਰਹੀ ਕਿ ਸਿੰਘਾਂ ਦਾ, ਖਾਲਸੇ ਦਾ ਇਹਨਾਂ ਨੂੰ ਡਰ ਸੀਗਾ, ਇਹਨਾਂ ਨੂੰ ਕਿਸੇ ਨੇ ਸਰੂਪ ਨਹੀਂ ਦਿੱਤਾ ਮਹਾਰਾਜ ਦਾ। ਚਲੋ, ਹੁਣ ਇਹ ਪਤਾ ਲਾਵਾਂਗੇ ਵੀ ਅਰਦਾਸ ਕਿਹਨੇ ਕੀਤੀ ਤੇ ਕੀ ਅਰਦਾਸ ਕੀਤੀ। ਕੀ ਇਹ ਅਰਦਾਸ ਕੀਤੀ ਹੋਊਗੀ ਕਿ ਮਹਾਰਾਜ ਇਹਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ?
ਨਹੀਂ।
ਇਹ ਅਸੀਂ ਪਤਾ ਜ਼ਰੂਰ ਕਰਾਂਗੇ ਵੀ ਕਿਹਨੇ ਅਰਦਾਸ ਕੀਤੀ ਹੈ ਤੇ ਕੀ ਕੀਤੀ ਆ। ਫਿਰ ਖਾਲਸਾ ਜਿਉਂਦਾ ਆ, ਖਾਲਸਾ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਕਿਤੇ ਰਾਹ ਖੇੜੇ ਦੇ ਵਿੱਚ ਮਿਲ ਲੂਗਾ।
ਬਹੁਤ ਜਲਦ ਤੁਹਾਨੂੰ ਸਾਧ ਸੰਗਤ ਜੀ, ਅਸੀਂ ਇਸ ਬੁੱਚੜ ਸੂਬੇ ਸਰਹੰਦ ਦੇ ਪਿੰਡ ਭਿੱਟੇ ਵੱਟ ਦੀਆਂ ਮੜ੍ਹੀਆਂ ਵਿਖਾਉਣੀਆਂ ਨੇ। ਇਹਨੂੰ ਆਪਣੇ ਪਿੰਡ ਦੀ ਮਿੱਟੀ ਨਸੀਬ ਨਹੀਂ ਹੋਣ ਦਿੱਤੀ ਸਿੰਘਾਂ ਨੇ, ਪਿੰਡ ਦੇ ਲੋਕਾਂ ਇਨਕਾਰ ਕਰਤਾ, ਕਿਉਂਕਿ ਇਹਨੇ ਵੀ ਬਹੁਤ ਸਾਰੇ ਨੌਜਵਾਨਾਂ ਨੂੰ ਆਪਣੇ ਪਿੰਡ ਦੀਆਂ ਮੜ੍ਹੀਆਂ ਦੀ ਮਿੱਟੀ ਨਸੀਬ ਨਹੀਂ ਹੋਣ ਦਿੱਤੀ। ਇਹ ਸਿੱਧਾ ਹੀ ਹਰੀਕੇ ਹੀ ਰੋੜ੍ਹ ਦਿੰਦੇ ਹੁੰਦੇ ਸੀਗੇ, ਬੜਾ ਕੁਝ ਕਰਦਾ ਰਿਹਾ, ਪਰ ਕਿਤੇ ਨਾ ਕਿਤੇ ਲੇਖਾ ਜੋਖਾ ਹੋ ਰਿਹਾ। ਬਾਕੀ ਜਿਹੜੇ ਲੋਕ ਅੱਜ, ਮੈਂ ਤੇ ਕਹਿੰਦਾ ਵੀ ਬਹੁਤ ਸਾਰੇ ਉਸ ਸਮੇਂ ਦੇ ਪੁਲਿਸ ਅਫਸਰ ਜਿਹੜੇ ਬੜੇ ਫਰਜ਼ ਸ਼ਨਾਸ ਇਮਾਨਦਾਰ ਅਫਸਰ ਸਨ, ਡਿਊਟੀ ਕੀਤੀ ਆ, ਬੰਦਾ ਫੜਿਆ, ਗ੍ਰਿਫਤਾਰ ਕੀਤਾ, ਕੋਰਟ 'ਚ ਪੇਸ਼ ਕੀਤਾ, ਪਰ ਕੁਝ ਲੋਕ ਜਿਹੜੇ ਆ ਉਹ ਜ਼ਿਆਦਾ ਤੇਜ਼ੀ ਨਾਲ ਫੀਤੀਆਂ ਲੈਣ ਲਈ, ਇਨਾਮ ਲੈਣ ਦੇ ਚੱਕਰ ਦੇ ਵਿੱਚ ਕਰਦੇ ਰਹੇ ਆ ਕੰਮ।
ਇੱਕ ਹੋਰ ਗੱਲਾਂ ਦੱਸਣਾ ਚਾਹੁੰਦਾ ਵੀ ਭਾਈ ਗੋਪਾਲਾ ਜੀ ਨੇ ਜਿਹੜਾ ਇਹਨਾਂ ਦਾ, ਇਹ ਤੇ ਚਲੋ DSP ਸੀਗਾ, ਹਾਂ। SSP ਸਵਰਨ ਘੋਟਣੇ ਦਾ ਭੋਗ ਜਿਹੜਾ ਭਾਈ ਗੋਪਾਲਾ ਜੀ ਨੇ ਰੋਕਿਆ ਸੀਗਾ, ਉਹ ਤੁਸੀਂ ਇਹਨਾਂ ਕੋਲ ਪੁੱਛ ਸਕਦੇ ਜੇ।
ਠੀਕ ਹੈ।
ਇਹ ਵਾਹਵਾ ਪੁਰਾਣੀ ਗੱਲ ਆ।
ਹਾਂਜੀ।
ਉਦੋਂ ਵੀ ਚਲੋ ਸਿੰਘਾਂ ਨੇ, ਦੋ ਸਿੰਘਾਂ ਨੇ ਹੀ ਉਦੋਂ ਇਹ ਜਿਹੜਾ ਜਜ਼ਬਾ ਜਿਹੜਾ ਵਿਖਾਇਆ ਸੀਗਾ।
ਭਾਈ ਬਲਵੰਤ ਸਿੰਘ ਗੋਪਾਲਾ ਜੀ ਇਸ ਵਕਤ ਸਾਡੇ ਨਾਲ ਨੇ ਔਰ ਭਾਈ ਸਤਨਾਮ ਸਿੰਘ ਮਨਾਵਾ ਤੇ ਭਾਈ ਬਲਵੰਤ ਸਿੰਘ ਗੋਪਾਲਾ ਜਦੋਂ ਸਵਰਨ ਘੋਟਣੇ ਦੀ ਭੋਗ ਰੋਕਣ ਗਏ ਨੇ, ਇਹ ਪਹਿਲੀ ਸ਼ਾਇਦ ਕਾਰਵਾਈ ਸੀ ਉਸ ਸਮੇਂ ਦੀ, ਔਰ ਏਡੇ ਵੱਡੇ ਅਫਸਰ ਦੇ ਭੋਗ ਤੇ ਜਾ ਕੇ ਰੋਕਣਾ ਦੋ ਸਿੰਘਾਂ ਵੱਲੋਂ ਹੀ, ਇਹ ਵੀ ਇੱਕ ਵੱਡੀ ਕਾਰਵਾਈ ਸੀ। ਤੇ ਅੱਜ ਵੀ ਮੇਰਾ ਖਿਆਲ ਵੀ ਭਾਈ ਬਲਵੰਤ ਸਿੰਘ ਜੀ, ਆਪਣੀ ਗੱਲ ਤੇ ਬੜੇ ਟਾਈਮ ਨਾਲ ਹੀ ਹੋ ਗਈ ਸੀ, ਪਰ ਤੁਸੀਂ ਸ਼ਾਇਦ ਕਿਤੇ ਦੂਰ ਸੀ ਤੇ ਪਹੁੰਚ ਨਹੀਂ ਸਕੇ ਉੱਥੇ।
ਹਾਂ, ਇੱਕ ਸੁਨੇਹਾ ਹੁੰਦਾ ਹੈ। ਜੀ। ਕਿਉਂਕਿ ਆਪਾਂ ਲਗਾਤਾਰ ਪਹਿਲੋਂ ਸੁਨੇਹਾ ਦੇ ਦਿੱਤਾ ਸੀ ਕਿ ਅਸੀਂ ਇਹਦਾ ਭੋਗ ਰੋਕਾਂਗੇ।
ਬਿਲਕੁਲ ਠੀਕ ਹੈ।
ਜੇ ਕਿਹਾ ਸੀ ਤੇ ਮੈਂ ਬਹੁਤ ਦੂਰ ਸੀ, ਹਰਿਆਣੇ ਸੀ, ਚਲੋ ਫਿਰ ਵੀਰ ਰਣਜੀਤ ਸਿੰਘ ਹੋਣੀਂ ਵੀ ਸੀ, ਅਸੀਂ ਸਾਰੇ ਯਤਨ ਕੀਤਾ, ਜਾਣੀ ਕਿ ਚਲੋ ਮਗਰ ਥਾਣੇ ਮੈਂ ਪਹੁੰਚ ਗਿਆ, ਸਿੰਘਾਂ ਤੱਕ ਪਹੁੰਚਣ ਦਾ ਯਤਨ ਕੀਤਾ, ਸਿੰਘਾਂ ਨੂੰ ਚਲੋ ਜੋ ਉਹਨਾਂ ਨੇ ਅੱਜ ਕਾਰਵਾਈ ਕੀਤੀ ਆ, ਇਹ ਭੁਲੇਖਾ ਸਰਕਾਰਾਂ ਕੱਢ ਦੇਣ ਤੇ ਜਿਹੜੇ ਬਾਕੀ ਰਹਿੰਦੀ ਬੁੱਚੜ ਸੈਨਾ, ਅਸੀਂ ਬੁੱਚੜ ਲਫ਼ਜ਼ ਵਰਤਾਂਗੇ, ਕਿਉਂਕਿ ਇਹਨਾਂ ਸਾਡੇ ਸਿੰਘ ਕੋਹ ਕੋਹ ਕੇ ਸ਼ਹੀਦ ਕੀਤੇ ਆ। ਸੋ ਜਿਵੇਂ ਕਿ ਭਾਈ ਰਣਜੀਤ ਸਿੰਘ ਜੀ, ਭਾਈ ਭੁਪਿੰਦਰ ਸਿੰਘ ਜੀ ਹੋਣਾਂ ਨੇ ਤੇ ਭਾਈ ਪਰਮਜੀਤ ਸਿੰਘ ਅਕਾਲੀ ਹੋਣਾਂ ਨੇ, ਇਹਨਾਂ ਸਿੰਘਾਂ ਨੇ ਕਾਰਵਾਈ ਕੀਤੀ ਆ। ਮੇਰਾ ਹੋਰ ਵੀ ਸਿੰਘਾਂ ਨਾਲ, ਮੈਂ ਦੱਸਣਾ ਚਾਹੁੰਦਾ ਸੰਗਤ ਨੂੰ ਕਿ ਕੋਈ ਅੱਜ ਨੌਜਵਾਨ ਜਿਹੜੇ ਆ, ਉਹ ਸੰਤ ਜਰਨੈਲ ਸਿੰਘ ਜੀ ਮਹਾਂਪੁਰਖਾਂ ਦੇ ਐਕਸ਼ਨ ਦੀ ਫੀਲਿੰਗ ਲੈਂਦੇ ਨੇ। ਸੰਗਤ ਜੀ, ਸੁਣਿਓ ਧਿਆਨ ਨਾਲ, ਉਹ ਆਪਣੀ ਆਪ ਹੋਂਦ ਇਸ ਤਰ੍ਹਾਂ ਪ੍ਰਗਟ ਕਰਦੇ ਜਿਵੇਂ ਸੰਤ ਜਰਨੈਲ ਸਿੰਘ ਜੀ ਬਣ ਕੇ ਵਿਖਾਉਂਦੇ ਆ। ਪਰ ਅੱਜ ਉਹਨਾਂ ਨੂੰ ਫੋਨ ਕੀਤਾ ਤੇ ਉਹ ਕਹਿੰਦੇ ਜੀ ਅਸੀਂ ਤਾਂ ਉੱਥੇ ਆਂ ਜੀ, ਇੱਥੇ। ਪਹਿਲੋਂ ਕਹਿੰਦੇ ਜੀ ਆ ਰਹੇ ਆਂ ਤੇ ਮੁੜ ਕੇ ਫੋਨ ਲੱਗਾ ਨਹੀਂ। ਇੱਕ ਵਾਰੀ ਲਾਇਆ ਤੇ ਅਕਾਲ ਤਖਤ ਸਾਹਿਬ ਚੱਲੇ ਆਂ ਜੀ, ਤੇ ਮੁੜ ਕੇ ਉਹਨਾਂ ਦਾ ਫੋਨ ਹੀ ਬੰਦ ਹੋ ਗਿਆ। ਵੇਖੋ, ਮੈਂ ਇੱਕ ਗੱਲ ਕਹਿਣਾ ਕਿ ਹਥਿਆਰ ਰੱਖ ਕੇ ਸੰਤ ਜਰਨੈਲ ਸਿੰਘ ਵਾਲੀ ਫੀਲਿੰਗ ਨਾ ਲਓ, ਠੀਕ ਰਹੂਗਾ। ਜੇ ਤੁਸੀਂ ਇਹਨਾਂ ਦੁਸ਼ਟਾਂ ਦੇ ਭੋਗ ਨਹੀਂ ਰੋਕ ਸਕਦੇ, ਮੈਂ ਵੱਜ ਕੇ ਆਖਦਾ ਅੱਜ, ਸਪਸ਼ਟ ਹੈ ਇਸ ਗੱਲ ਤੋਂ, ਜੇ ਦਮ ਨਹੀਂ ਰੱਖਦੇ ਤੇ ਇਹੋ ਜਿਹੀਆਂ ਫਿਰ ਆਪਾਂ ਜਿਹੜੀਆਂ ਨਾ, ਆਹ ਜਿਹੜੀਆਂ ਆਪਾਂ ਫੀਲਿੰਗਾਂ ਵਿਖਾਉਣੀਆਂ, ਫੀਲਿੰਗਾਂ ਲੈਣੀਆਂ ਬੰਦ ਕਰ ਦਿਓ ਵੀਰੋ, ਜੇ ਤੁਸੀਂ ਐਕਸ਼ਨ ਨਹੀਂ ਲੈ ਸਕਦੇ। ਅਗਲੀ ਗੱਲ ਮੈਂ ਪੱਖੋਕੇ ਸਾਹਿਬ ਤੁਹਾਨੂੰ ਦੱਸ ਦਿੰਦਾ। ਜੀ। ਗੁਰੂ ਸਾਹਿਬ ਨੇ ਕਿਰਪਾ ਕੀਤੀ ਜੀ ਕਿ ਸਵਰਨਾ ਬੁੱਚੜ ਘੋਟਣਾ ਮਰ ਗਿਆ। ਭਾਈ ਸਤਨਾਮ ਸਿੰਘ ਮਨਾਵਾ ਨੇ, ਅਸੀਂ ਦੋ ਸਿੰਘਾਂ ਨੂੰ ਜਿੰਨੀ ਕੁ ਸਤਿਗੁਰੂ ਨੇ ਬਣਸਰ ਆਈ ਸੀ ਸੇਵਾ ਕੀਤੀ, ਉਹਦਾ ਭੋਗ ਰੋਕਣ ਦਾ ਯਤਨ ਕੀਤਾ। ਅੱਜ ਉਸੇ ਤਰ੍ਹਾਂ ਤੇ ਇਹਨਾਂ ਯੋਧਿਆਂ ਨੇ, ਭਾਈ ਰਣਜੀਤ ਸਿੰਘ ਹੁਣਾਂ ਨੇ, ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਨੇ, ਭਾਈ ਭੁਪਿੰਦਰ ਸਿੰਘ 6 ਜੂਨ ਨੇ, ਭਾਈ ਪਰਮਜੀਤ ਸਿੰਘ ਕਾਲੀ ਨੇ ਜਿੱਥੇ ਭੋਗ ਹੀ ਰੋਕਿਆ, ਉੱਥੇ ਜਾ ਕੇ ਪੂਰਾ ਉਹਨਾਂ ਦੇ ਨਾਲ ਬਹਿਸ ਕੀਤੀ। ਉਹਦੀ ਵੀਡੀਓ ਮੌਜੂਦ ਆ, ਵੀਡੀਓ ਪਾਵਾਂਗੇ ਕਿਵੇਂ ਪੁਲਿਸ ਨੂੰ ਔਰ ਬੁੱਚੜ ਸੂਬੇ ਸਰਹੰਦ ਨੂੰ ਲਾਹਨਤਾਂ ਪਾ ਕੇ ਯੋਧੇ। ਪਰ ਅਗਲੀ ਗੱਲ ਇਹ ਵੀ ਮੈਂ ਦੱਸਣੀ ਚਾਹੁੰਦਾ ਹੈ ਕਿ ਤੁਹਾਡਾ ਜ਼ਾਲਮੋ ਸਮੇਧ ਸੈਣੀ ਅਜੇ ਜਿੰਦਾ ਹੈ ਤੇ ਇਜ਼ਹਾਰ ਆਲਮ ਤੇ ਇਹਨਾਂ ਦੀ ਬੁੱਚੜ ਸੈਨਾ, ਇਹ ਯਾਦ ਰੱਖ ਲੈਣ, ਜੇ ਤਾਂ ਗੁਰੂ ਨੇ ਕੀਤੀ ਕਿਰਪਾ, ਪੰਥ ਨੂੰ ਟੱਕਰੇ ਤੇ ਇਤਿਹਾਸ ਬਣੂਗਾ ਤੇ ਭੋਗ ਵੀ ਰੁਕਣਗੇ ਤੇ ਇਹਨਾਂ ਦੀਆਂ ਲੋਥਾਂ ਜਿਹੜੀਆਂ ਨਾ, ਉਹ ਰੁਲਣਗੀਆਂ, ਰੁਲਣਗੀਆਂ, ਸੜਦੀਆਂ ਨਹੀਂ। ਜਿਵੇਂ ਇਹਨੂੰ ਮੜ੍ਹੀਆਂ 'ਚ ਥਾਂ ਨਹੀਂ ਮਿਲਿਆ ਸੂਬੇ ਨੂੰ, ਇਹਦੇ ਪਿੰਡ ਦੀਆਂ ਮੜ੍ਹੀਆਂ ਨਸੀਬ ਨਹੀਂ ਹੋਈਆਂ। ਤੇ ਯਾਦ ਰੱਖਿਓ, ਭੋਗ ਤੁਹਾਡੇ ਵੀ ਨਹੀਂ ਪੈਂਦੇ। ਤੇ ਜਿਹੜਾ ਨੇ ਭਾਈ ਸੰਦੀਪ ਸਿੰਘ ਸੰਨੀ ਤੇ ਤਸ਼ੱਦਦ ਕੀਤਾ ਹੈ, ਜਿਹਨੇ ਸੂਰਮੇ ਨੇ ਬਹਾਦਰਾਂ ਵਾਲਾ ਕਾਰਜ ਕੀਤਾ, ਉਹ ਸਿੱਖ ਕੌਮ ਦਾ ਮਹਾਨ ਯੋਧਾ ਜਰਨੈਲ ਹੈ। ਉਹਨੇ ਸੂਰੀ ਵੀ ਸੋਧਿਆ, ਉਹਨੇ ਤੁਹਾਡਾ ਬੁੱਚੜ ਸੂਬਾ ਸਰਹੰਦ ਜੇਲ੍ਹ ਦੇ ਵਿੱਚ ਵੀ ਪਿੰਜਰੇ 'ਚ ਪਏ ਸ਼ੇਰ ਨੇ ਵੀ ਤੁਹਾਡਾ ਜ਼ਾਲਮ ਫੜ ਕੇ ਪਾੜ ਤਾ, ਉੱਥੇ ਬੈਠੇ ਨੇ। ਇਹ ਹੁੰਦੇ ਸ਼ੇਰ। ਇਹ ਸ਼ੇਰਾਂ ਦੀ ਕੌਮ ਆ, ਇਤਿਹਾਸ ਬਣਦੇ ਨੇ, ਜ਼ਰੂਰ ਬਣਨਗੇ। ਪਰ ਇਹ ਸੁਨੇਹਾ ਹੈ ਤੁਹਾਨੂੰ, ਜ਼ਾਲਮੋ, ਮਤਾ ਖਿਆਲ ਕਰਿਓ, ਤੁਸੀਂ ਭਾਈ ਸੰਦੀਪ ਸਿੰਘ ਤੇ ਤਸ਼ੱਦਦ ਕੀਤਾ ਹੈ, ਪੰਥ ਤੁਹਾਨੂੰ ਵੀ ਜ਼ਰੂਰ ਟੱਕਰੇਗਾ, ਇਤਿਹਾਸ ਬਣਦਾ ਰਹੇਗਾ, ਜ਼ਰੂਰ ਬਣੇਗਾ। ਅਸੀਂ ਐਵੇਂ ਨਹੀਂ ਬੈਠੇ। ਮੇਰੀ ਅੱਜ ਵੀ ਜਥੇਦਾਰ ਬਾਬਾ ਬਲਜੀਤ ਸਿੰਘ ਜੀ ਦਾਦੂਵਾਲ ਸਾਹਿਬ ਨਾਲ ਵੀ ਗੱਲ ਹੋਈ ਸੀ, ਉਹ ਕਹਿੰਦੇ ਜਿੱਥੇ ਪੰਥ ਦਾ ਐਕਸ਼ਨ ਬਣਦਾ ਉੱਥੇ ਕਰੋ ਤਕੜੇ ਹੋ ਕੇ। ਬਿਲਕੁਲ ਠੀਕ। ਇਸ ਗੱਲ ਤੋਂ ਪਿੱਛੇ ਨਹੀਂ ਹਟਣਾ। ਠੀਕ। ਸੋ ਇਹ ਕਰਕੇ ਇਹਨਾਂ ਸੂਰਮਿਆਂ ਨੇ ਵਧੀਆ ਕਾਰਜ ਕੀਤਾ। ਅਸੀਂ ਸਾਰੇ ਚੜ੍ਹਦੀ ਕਲਾ 'ਚ ਹਾਂ। ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਜਥੇਬੰਦੀ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ, ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਦੇ ਬੋਲਾਂ ਤੇ ਪਹਿਰਾ ਦਿੰਦੀ ਹੈ ਤੇ ਦਿੰਦੀ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ ਸਾਧ ਸੰਗਤ ਜੀ, ਅਸੀਂ ਤੁਹਾਨੂੰ ਇਹ ਸਿੰਘਾਂ ਦੇ ਜਿਹੜਾ ਵਾ ਰੂਬਰੂ ਕਰਾਇਆ, ਇਹਨਾਂ ਦੀਆਂ ਭਾਵਨਾਵਾਂ ਇਹਨਾਂ ਨੇ ਆਪਣੀਆਂ ਦੱਸੀਆਂ ਨੇ। ਪਰ ਜੇ ਵੱਡੀ ਗਿਣਤੀ ਵਿੱਚ ਸੰਗਤ ਇਹਨਾਂ ਦਾ ਸਾਥ ਦਿੰਦੀ ਤੇ ਸ਼ਾਇਦ ਉੱਥੇ ਕੋਈ ਨਕਸ਼ਾ ਹੋਰ ਹੁੰਦਾ, ਸ਼ਾਇਦ ਉਹ ਛੱਡ ਛੁੱਡ ਕੇ ਵੀ ਭੱਜਦੇ ਉੱਥੋਂ। ਤੇ ਫਿਰ ਵੀ ਮੈਂ ਸਮਝਦਾ ਕਿ ਜਿੰਨਾ ਦਲੇਰਾਨਾ ਤਰੀਕੇ ਨਾਲ ਇਹਨਾਂ ਨੇ ਸਾਰੀ ਕਾਰਵਾਈ ਕੀਤੀ ਆ, ਮੈਂ ਸਮਝਦਾ ਕਿ ਪੁਲਿਸ ਵੀ ਐਡੀ ਅਗਰੈਸਿਵ ਨਜ਼ਰ ਨਹੀਂ ਆਈ। ਉਹ ਵੀ ਮੈਨੂੰ ਲੱਗਦਾ ਵਾ ਵੀ ਉਹ ਪਿਆਰ ਪਿਊਰ ਨਾਲ ਹੀ ਇਹਨਾਂ ਨੂੰ ਰੋਕ ਰਾਕ ਕੇ ਤੇ ਉਹਨਾਂ ਨੇ ਸੰਭਾਲ ਲਿਆ ਵੀ ਜੇ ਇੱਥੇ ਹੋਰ ਸੰਗਤਾਂ ਆ ਗਈਆਂ ਇਹਨਾਂ ਨੂੰ। ਅੱਛਾ ਭਾਈ ਸਾਹਿਬ, ਤੁਹਾਨੂੰ ਅਰੈਸਟ ਵੀ ਕਰ ਲਿਆ ਗਿਆ ਸੀਗਾ, ਪਤਾ ਲੱਗਾ ਵੀ ਤੁਹਾਨੂੰ ਗ੍ਰਿਫਤਾਰ ਕਰ ਲਿਆ ਗਿਆ ਸੀਗਾ ਤੇ ਕਿੱਥੇ ਲੈ ਕੇ ਗਏ ਮੁੜ ਕੇ?
ਦੇਖੋ, ਪਹਿਲਾਂ ਤਾਂ ਸਾਨੂੰ ਜਿਹੜਾ ਵੱਲਾ ਥਾਣਾ ਆ, ਉੱਥੇ ਜਾ ਕੇ ਲੈ ਗਏ, ਪਰ ਉੱਥੋਂ ਤੁਰੰਤ ਹੀ ਸਾਨੂੰ ਮਕਬੂਲਪੁਰ ਥਾਣੇ ਜਿਹੜਾ ਆ, ਉਹ ਲੈ ਗਏ। ਓਕੇ। ਜਦੋਂ ਉਹਨਾਂ ਨੇ ਸਾਨੂੰ ਗ੍ਰਿਫਤਾਰ ਕਰਨਾ ਸੀ, ਤੁਸੀਂ ਜਿਹੜੀ ਗੱਲ ਆਖੀ ਕਿ ਸ਼ਾਇਦ ਪਿਆਰ ਦੇ ਨਾਲ ਹੀ, ਤੁਸੀਂ ਉਹ ਵੀਡੀਓ ਦੇਖਿਓ ਕਿ ਕਿੰਨੀ ਜ਼ਿਆਦਾ ਪੁਲਿਸ ਦੇ ਨਾਲ ਜਿਹੜੀ ਆ ਸਿੰਘਾਂ ਦੀ ਤਕਰਾਰ, ਜਿਹੜਾ ਧੱਕਾ ਮੁੱਕੀ ਆ, ਹੋਰ ਪੁਲਿਸ ਸਾਨੂੰ ਜਿਹੜੇ ਬੈਰੀਕੇਡ ਲਾਏ ਹੋਏ ਆ, ਉੱਥੋਂ ਅਗਾਂਹ ਨਹੀਂ ਵਧਣ ਦੇ ਰਹੀ ਸੀ। ਪਰ ਅਸੀਂ ਇੱਕ ਵਾਰ ਨਹੀਂ, ਦੋ ਵਾਰੀ ਨਹੀਂ, ਬਲਕਿ ਚਾਰ ਵਾਰ ਉਹ ਜਿਹੜੇ ਬੈਰੀਕੇਡ ਆ, ਉਹ ਪਾਸੇ ਕਰਕੇ ਜਿਹੜਾ ਆ, ਉਹ ਅਸੀਂ ਅਗਾਂਹ ਜਿਹੜਾ ਆ, ਉਹ ਲੰਘਦੇ ਰਹੇ ਆ। ਤੇ ਇੱਕ ਵਾਰ ਤਾਂ ਦੋ ਪੁਲਿਸ ਅਫਸਰ ਸਨ, ਉਹਨਾਂ ਨੇ ਮੇਰਾ ਕੜਾ ਫੜ ਲਿਆ ਤੇ ਭਾਈ ਭੁਪਿੰਦਰ ਸਿੰਘ ਨੇ ਧੱਕਾ ਮਾਰ ਕੇ ਜਿਹੜਾ ਕੜਾ ਆ, ਮੇਰਾ ਕੜਾ ਵੀ ਉਹਨਾਂ ਸਿੰਘਾਂ ਤੋਂ ਜਿਹੜਾ ਆ ਛੁਡਾ ਲਿਆ ਤੇ ਉਹ ਅਫਸਰਾਂ ਨੂੰ ਆਖਿਆ ਕਿ ਕੜੇ ਨੂੰ ਹੱਥ ਨਹੀਂ ਲਾਉਣਾ। ਠੀਕ। ਤੇ ਅਸੀਂ ਜਿਹੜਾ ਵਿਰੋਧ ਆ, ਉਹ ਕਰਨਾ ਆ।
ਨਹੀਂ, ਮੇਰਾ ਕਹਿਣ ਦਾ ਮਤਲਬ ਇਹ ਸੀ ਵੀ ਜੇ ਬਾਈ ਚਾਂਸ ਤੁਹਾਡੇ ਸਿੰਘਾਂ ਦੇ ਉੱਤੇ ਕਿਤੇ ਉਹ ਲਾਠੀ ਚਾਰਜ ਕਰਨ ਦੀ ਗਲਤੀ ਕਰਦੇ ਤੇ ਮਾਮਲਾ ਬੜੀ ਵੱਡੀ ਤੂਲ ਫੜ ਸਕਦਾ ਹੈ।
ਦੇਖੋ, ਸ੍ਰੀ ਸਾਹਿਬਾਂ ਮੈਂ ਅਸੀਂ ਵੀ ਨਾਲ ਲੈ ਕੇ ਗਏ ਸੀ, ਭਾਜੀ ਹੋਣਾਂ ਨੇ ਜਿਹੜੀ ਕੁਹਾੜੀ ਆ, ਉਹ ਫੜੀ ਹੋਈ ਸੀ। ਸੋ ਹੁਣ ਭਾਵੇਂ ਸਰਕਾਰ ਨੇ, ਪੁਲਿਸ ਨੇ ਸਾਨੂੰ ਛੱਡ ਦਿੱਤਾ ਆ, ਪਰ ਅਸੀਂ ਤੇ ਇਹ ਸੋਚ ਕੇ ਆਏ ਸੀ ਕਿ ਜਦੋਂ ਜਥੇਦਾਰ ਭਾਈ ਬਲਵੰਤ ਸਿੰਘ ਗੋਪਾਲਾ ਤੇ ਭਾਈ ਸਤਨਾਮ ਸਿੰਘ ਮਨਾਵਾ ਨੇ ਐਸਐਸਪੀ ਸਵਰਨ ਘੋਟਣੇ ਦਾ ਭੋਗ ਰੋਕਿਆ ਸੀ ਨਾ, ਤੇ ਭਾਜੀ ਹੋਣੇ ਬਾਅਦ ਵਿੱਚ ਕਪੂਰਥਲਾ ਜੇਲ੍ਹ ਦੇ ਵਿੱਚ ਰਹੇ ਸੀ। ਤੇ ਮੈਨੂੰ ਉਹ ਵੀ ਗੱਲ ਯਾਦ ਆ, ਜਦੋਂ ਭਾਜੀ ਹੋਣਾਂ ਨੇ ਜਲੰਧਰ ਦੇ ਵਿੱਚ ਜਾ ਕੇ ਉਹ ਸਵਰਨ ਘੋਟਣੇ ਦਾ ਭੋਗ ਰੋਕਿਆ, ਦੋ ਹੀ ਸਿੰਘ ਸਨ, ਪਰ ਪੁਲਿਸ ਪ੍ਰਸ਼ਾਸਨ ਨੂੰ ਇੰਨੀ ਜ਼ਿਆਦਾ ਜਿਹੜੀ ਭਾਜੜ ਉਹ ਪੈ ਗਈ ਤੇ ਪੁਲਿਸ ਅਫਸਰ ਇਕੱਠੇ ਹੋ ਕੇ ਕਹਿਣ ਲੱਗੇ, ਕਹਿੰਦੇ, "ਤੁਹਾਨੂੰ ਪਤਾ ਨਹੀਂ ਕਿ ਸਾਡੇ ਬੋਸ ਦਾ ਭੋਗ ਆ?" ਤੇ ਭਾਜੀ ਹੋਣਾਂ ਨੇ ਆਖਿਆ ਕਿ ਤੁਹਾਡੇ ਬੋਸ ਨੇ, ਤੁਹਾਡੇ ਬੁੱਚੜ ਨੇ ਸਾਡਾ ਪੋਪ ਮਾਰਿਆ। ਹਾਂ, ਬਿਲਕੁਲ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਜਥੇਦਾਰ ਭਾਈ ਗੁਰਦੇਵ ਸਿੰਘ ਜੀ ਕਾਉਂਕੇ, ਤੇ ਉਹ ਤੁਸੀਂ ਦੋ ਸਿੰਘ ਨਾ ਸਮਝਿਓ, 2.5 ਲੱਖ ਖਾਲਸਾ ਆ ਤੇ 2000 ਖਾਲਸਾ ਫੌਜ ਪਿੱਛੇ ਆ ਰਹੀ ਹੈ, ਹੁਣੇ ਵੇਖਿਓ ਤੁਹਾਡਾ ਬਣਦਾ ਕੀ। ਉਹ ਦੋ ਸਿੰਘਾਂ ਨੇ 2000 ਫੌਜ ਕਹਿ ਕੇ ਤੇ ਦੂਜੇ ਪਾਸੇ ਖਾਲਸਾਈ ਬੋਲਾਂ ਦੇ ਵਿੱਚ 2.5 ਲੱਖ ਫੌਜ ਕਹਿ ਕੇ ਉਹਨਾਂ ਨੂੰ ਇੰਨੀ ਜ਼ਿਆਦਾ ਜਿਹੜੀ ਭਾਜੜ ਆ ਉਹ ਪਾ ਦਿੱਤੀ ਸੀ। ਤੇ ਅੱਜ ਜਦੋਂ ਭਾਈ ਭੁਪਿੰਦਰ ਸਿੰਘ ਨੂੰ ਪਤਾ ਆ ਕਿ ਜਦੋਂ ਮੈਂ ਪਹਿਲਾ ਜੈਕਾਰਾ ਛੱਡਿਆ ਨਾ, ਐਂਟਰ ਹੁੰਦਿਆਂ ਸਾਰ ਹੀ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਜ਼ਿੰਦਾਬਾਦ, ਉਹ ਇੰਨੀ ਜ਼ਿਆਦਾ ਉੱਥੇ ਭਗਦੜ ਜਿਹੜੀ ਆ ਉਹ ਮਚ ਗਈ ਸੀ ਉਹਨਾਂ ਦੇ ਵਿੱਚ ਕਿ ਪਤਾ ਨਹੀਂ ਕਿੰਨੀ ਕੁ ਫੌਜ ਆ ਗਈ ਹੋਈ ਹੈ।
ਪੁਲਿਸ ਜਿਹੜੀ ਆ ਬੜੇ ਆਰਾਮ ਨਾਲ ਬੈਠ ਕੇ ਨਾ, ਬੜਾ ਤੇ ਤਿੰਨ ਚਾਰ ਨਾਕੇ ਤੇ ਲੱਗੇ ਸੀਗੇ, ਬਾਕੀ ਮੋਬਾਈਲ ਚਲਾਉਂਦੇ ਕੁਰਸੀਆਂ ਤੇ ਬਹਿ ਕੇ। ਜੈਕਾਰਾ ਛੱਡਦਿਆਂ ਹੀ ਜਿਹੜਾ ਪਹਿਲਾ ਸੀਗਾ جیہڑا ناکا، اوہنے فٹافٹ کہیا وی آ جاؤ، آ جاؤ، آ گئے جے بابے، آ گئے جے بابے، آ گئے، آ جاؤ، سنگھ آ گئے جے۔ اوہ فٹافٹ ای موبائل جیباں چ پا کے تے ساڈے ول نوں ودھے آ تے بہت زیادہ جیہڑی دھکا مکی آ، تسیں ویڈیو چ ویکھ سکدے او۔ بول وی بڑے کڑرے دوواں پاسیاں توں بولے گئے۔ جس طرح دی اوہناں دی آواز آؤندی سی، اوس طرح دی ساڈے ولوں آواز آؤندی سی۔ جے کوئی پیار نال بولدا سی، اسیں وی اوہدے نال پیار نال بولدے آں۔
اچھا، تھانے دے وچ وی کوئی بحث بازی ہوئی جاندی؟
دیکھو، میں ایہہ وی دسنا چاہندا، جیویں بھا جی نے آکھیا کہ جیہڑا پیار نال بولدا، اوہدے نال پیار۔ اک اوتھے افسر سی، اوہدا نام جیہڑا میں پڑھیا نیم پلیٹ تے۔ جی، چلو اوہ گل رہن دیندے، پر اک افسر سی، اوہ ٹھیک طریقے نال پیش آ رہیا سی، پر دو افسر اوہ بڑے برے طریقے نال پیش آ رہے۔ جداں اوہ پیش آئے، اگوں فیر ساڈی جیہڑی بول بانی، اوہناں نوں وی پورے جیہڑے جواب آ اوہ دتے۔
ٹھیک، ٹھیک اے۔
تے اسیں تھانے وچ وی جا کے اوہناں دے نال جیہڑی گل بات ہوندی رہی، اسیں اپنی پوری قوم دی، پنتھ دی جیہڑی گل آ اوہ رکھی آ اوتھے۔
ٹھیک اے۔
اک نا شعر میں تہانوں سناؤنا، شعر دے مطابق۔
جی۔
بڑا ودھیا، اوہ خالصے پنتھ تے ڈھکدا اے۔ اوہ بھائی سندیپ سنگھ سنی تے، تے میں ضرور سناؤنا چاہندا۔
جی۔
جدوں بھائی باز سنگھ نوں فرخ سیر خان نے پھڑیا سی نا، تے اوہ کہن لگا کہ ہن دسو تہاڈا باجاں والا ستگرو کلغی دھر پاتشاہ تے تہاڈے شہید کتھے نیں؟ سورما ہتھکڑیاں وچ جکڑیا ہویا سی ایں کر کے۔ ایسی کلا ورتی کلغی دھر پاتشاہ دی، اینا زور دے نال اوہ کوئی ویر اسیں شہید فوجاں پرگٹ ہوئیاں، ہتھکڑیاں ٹٹ گئیاں۔ تے کلھے سنگھ نے جکڑے ہوئے نیں، ساڈا اتہاس آ تے گواہی بھردا اس گل دی، بیڑیاں تڑوا کے، ہتھکڑیاں توڑ کے، اوہناں مغلاں دی ٹیک کھوہ کے فرخ سیر خان تے حملہ کر دتا۔ ست سپاہی وڈھ کے ڈھیر کر دتے تے گرو کے لال نے دستا کہ خالصہ چڑھدی کلا چ آ۔ بالکل۔ اوہی اتہاس بھائی سندیپ سنگھ نے جیل چ دہرایا۔ جی۔ تے نال ای بھائی نوتیج سنگھ گگو تے بھائی ہرچند سنگھ نے پوہلے بچڑ نوں ساڑ کے، جیویں اوہنے سنگھ شہید کیتے نا جیوندے رنھ کے، بالکل۔ اوس طرح جیوندے نوں اگ لا کے جیل ساڑیا تے جیل دے وچ ای اج صوبے سرہند دا انت کیتا اے۔ اوتھے اک شعر ڈھکدا اے، جی۔ پئیاں بیڑیاں ہتھکڑیاں ٹٹ گئیاں، جدوں قید وچوں ببر شیر بک پئے۔
تے ایہی اتہاس جتھیدار بھائی جگتار سنگھ جی ہوارا تے بھائی پرمجیت سنگھ بھیورا نے دہرایا سی، جدوں اوہ تریک دے اتے آئے سی تے اک نشانت شرما فرقو ہندوتوی نے اوہناں دے اتے حملہ کرنا چاہیا، جتھیدار جی دی دستار لاہنی چاہی، پر دستار نہیں لتھی۔ جتھیدار جی نے پہلاں ای اک ایہو جیہا لفیڑا اوہدا تھپڑ ماریا کہ نشانت شرما ایداں ڈگا جیویں فٹبال تے لت نہیں ماری تے اوہ فٹبال گانہہ جاندا، اوہ نشانت شرما ایداں جتھیدار جی دے پیراں ਦੇ وچ جیہڑا اے اوہ ڈگ پیا سی۔
سو نہال۔
ਸਤਿ ਸ੍ਰੀ ਅਕਾਲ। ਸੋ ایہہ ساڈا اتہاس آ۔ جے کوئی اندرا گاندھی بن کے آئے گی تے فیر سنت جرنیل سنگھ جی، بھائی ستونت سنگھ، بھائی بےانت سنگھ جیوندے آ۔ جے کسے نے جنرل ویدیا بننا آ تے فیر بھائی سکھا رندھا ورگے جیہڑے سورمے آ، جے پوہلا سی تے بھائی گگو ورگے، جیہڑے بھائی نوتیج سنگھ، ہرچند سنگھ ورگے جیہڑے سورمے آ، اوہ نترے آ۔ تھوڑے سماں پہلاں دی گل آ کہ جدوں راجستھان دے وچ سری گرو گرنتھ صاحب مہاراج جی دی بے ادبی ہوئی سی ਤੇ ਉਹ ਜਿਹੜਾ ਸੂਰਜਮੁਨੀ ਸਾਧ ਸੀ, ਉਹ ਤਿੰਨ ਸਿੰਘਾਂ ਨੇ ਉਹਦਾ ਸਿਰ ਧੜ ਨਾਲੋਂ ਜਿਹੜਾ ਅਲੱਗ ਆ ਉਹ ਕਰ ਦਿੱਤਾ ਸੀ। ਇੱਕ ਭਈਏ ਨੇ ਬੇਅਦਬੀ ਕੀਤੀ ਸਾਹਨੇਵਾਲ ਵਿੱਚ, ਭਾਈ ਮਨਦੀਪ ਸਿੰਘ ਕੁੱਬੇ ਨੇ ਥਾਣੇ ਵਿੱਚ ਜਾ ਕੇ ਜਿਹੜੀ ਉਹਨੂੰ ਗੋਲੀ ਆ ਉਹ ਮਾਰੀ। ਤੇ ਜਿਹੜਾ ਬੇਅਦਬੀਆਂ ਦਾ ਮੁੱਖ ਦੋਸ਼ੀ ਸੀ ਮਹਿੰਦਰਪਾਲ ਬਿੱਟੂ, ਜਿਹੜੀਆਂ 2015 ਚ ਬੇਅਦਬੀਆਂ ਹੋਈਆਂ, ਤੁਸੀਂ ਦੇਖੋ ਕਿ ਨਾਭੇ ਜੇਲ੍ਹ ਦੇ ਵਿੱਚ ਸਿੰਘਾਂ ਨੇ ਸਰੀਏ ਮਾਰ ਮਾਰ ਕੇ ਸੋਧਿਆ। ਤੇ ਗੁਰਦੇਵ ਪ੍ਰੇਮੀ, ਜਿਹਨੇ ਬੁਰਜ ਜਵਾਹਰਕੇ ਤੋਂ ਪਾਵਨ ਸਰੂਪ ਚੋਰੀ ਕਰਵਾਇਆ ਸੀ, ਤਿੰਨਾਂ ਸਿੰਘਾਂ ਨੇ ਗੋਲੀਆਂ ਮਾਰ ਕੇ ਜਿਹੜਾ ਆ ਉਹ ਸੋਧਿਆ। ਸੋ ਇਹ ਆ ਖਾਲਸਾਈ ਪਰੰਪਰਾਵਾਂ ਅਨੁਸਾਰ ਖਾਲਸੇ ਦਾ ਇਤਿਹਾਸ।
ਜੇ ਅੱਜ ਆਪਾਂ ਆਖੀਏ ਵੀ ਭੀੜ, ਕਈ ਵੀਰ ਕਹਿੰਦੇ ਆ ਵੀ ਭੀੜ ਇਕੱਠੀ ਕਰਨੀ ਚਾਹੀਦੀ ਆ, ਕਦੇ ਵੀ ਇਤਿਹਾਸ ਹੀ ਸਿੱਖ ਕੌਮ ਦਾ ਅਜਿਹਾ, ਕਦੀ ਭੀੜਾਂ ਨਹੀਂ ਪੰਥ ਇਕੱਠੀਆਂ ਕਰਦਾ। ਬਿਲਕੁਲ। ਜਿੱਥੇ ਟੱਕਰ ਲੈਂਦਾ ਉੱਥੇ ਭੀੜਾਂ ਹੁੰਦੀਆਂ। ਜਰਵਾਣੇ ਭੀੜਾਂ ਦੀ ਗਿਣਤੀ ਵਿੱਚ ਆਉਂਦੇ ਆ, ਭੀੜ ਗਿੱਦੜਾਂ ਦੀ ਹੁੰਦੀ ਆ, ਜੰਗਲ ਦੇ ਵਿੱਚ ਸ਼ੇਰ ਇਕੱਲੇ ਬੁੱਕਦੇ ਨੇ।
ਬਿਲਕੁਲ ਠੀਕ ਹੈ ਜੀ। ਸ਼ੇਰ ਤੇ ਬਾਜ ਕਦੀ ਝੁੰਡ 'ਚ ਨਹੀਂ ਹੁੰਦੇ। ਕਦੀ ਬਾਜਾਂ ਦਾ ਝੁੰਡ ਵੇਖਿਆ ਜੇ ਇਕੱਠਾ ਉੱਡਦਾ? ਤੇ ਕਦੀ ਸ਼ੇਰ ਤੇ ਕਈ ਵਾਰੀ ਦੋ ਚਾਰ ਜੰਗਲ 'ਚ ਵੇਖ ਹੀ ਲਈਦੇ ਆ। ਤੇ ਇਦਾਂ ਦਾ ਇਤਿਹਾਸ ਹੈ ਸਾਡੇ ਕੌਮ ਦੇ ਯੋਧਿਆਂ ਦਾ, ਔਰ ਸਲੂਟ ਕਰਦੇ ਹਾਂ ਯੋਧਿਓ ਤੁਹਾਨੂੰ ਕਿ ਤੁਸੀਂ ਅੱਜ ਬਹੁਤ ਵੱਡਾ ਮਾਣ ਰੱਖਿਆ ਇਸ ਦੁਸ਼ਟ ਦੇ ਭੋਗ ਤੇ ਉਹ ਜਾ ਕੇ ਉਹਨੂੰ ਰੋਕਣ ਦਾ ਯਤਨ ਜਿਹੜਾ ਤੁਸੀਂ ਕੀਤਾ, ਇਹ ਇੱਕ ਵੱਡੀ ਇਤਿਹਾਸਕ ਘਟਨਾ ਵਜੋਂ ਯਾਦ ਰੱਖਿਆ ਜਾਊਗਾ। ਬਹੁਤ ਮਿਹਰਬਾਨੀ, ਜਿਉਂਦੇ ਵਸਦੇ ਰਹੋ। ਸਿੰਘਾਂ ਦੇ ਇਸ ਉਪਰਾਲੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਵੈਲਿਊਏਬਲ ਕਮੈਂਟ ਸਾਡੇ ਲਈ ਬਹੁਤ ਅਹਿਮ ਹੋਣਗੇ। ਹੁਣ ਤੁਹਾਡੇ ਕੋਲੋਂ ਇਜਾਜ਼ਤ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਭਾਈ ਬਲਵੰਤ ਸਿੰਘ ਜੀ ਗੋਪਾਲਾ ਵੱਲੋਂ ਇਹ ਦੋ ਸਿੰਘ ਜਿਹੜੇ ਆ, ਭਾਈ ਰਣਜੀਤ ਸਿੰਘ ਜੀ ਦਮਦਮੀ ਤੇ ਭਾਈ ਭੁਪਿੰਦਰ ਸਿੰਘ ਜੀ 6 ਜੂਨ ਨੂੰ ਸਰੋਪੇ ਦੇ ਨਾਲ ਸਨਮਾਨਿਤ ਕੀਤਾ ਗਿਆ ਤੇ ਉਮੀਦ ਕਰਦੇ ਹਾਂ ਕਿ ਸਾਰੀਆਂ ਸਿੱਖ ਸੰਗਤਾਂ ਇਸੇ ਤਰ੍ਹਾਂ ਹੀ ਇਹਨਾਂ ਯੋਧਿਆਂ ਦਾ ਸਨਮਾਨ ਕਰਦੀਆਂ ਰਹਿਣਗੀਆਂ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।